ਸਾਡੇ ਗੁਰੂ ਪੀਰ ਫਕੀਰ ਉਹ ਵੀ ਜਦੋਂ ਰਾਗ ਜਾਂ ਜਦੋਂ ਉਹ ਗਾਉਂਦੇ ਸੀਗੇ ਤੇ ਨਾਲ ਸਾਜੀ ਰੱਖਦੇ ਸੀ। ਭਾਈ ਬਾਲਾ ਤੇ ਮਰਦਾਨਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਾਲ ਰੱਖਿਆ ਤਾਂ ਉਹ ਵੀ ਸਾਜ਼ ਵਜਾਏ। ਜੇ ਦੇਖਿਆ ਜਾਵੇ ਤਾਂ ਸਾਜ਼ ਇੱਕ ਸਾਡੀ ਰੂਹ ਦੀ ਖੁਰਾਕ ਹੈ, ਟਿਊਨ ਮਿਊਜ਼ਿਕ ਸਾਡੀ ਰੂਹ ਦੀ ਖੁਰਾਕ ਹੈ। ਜਿੱਥੇ ਸਰੀਰ ਨੂੰ ਜਿੱਥੇ ਰੋਟੀ ਚਾਹੀਦੀ ਹੈ, ਖੁਰਾਕ ਚਾਹੀਦੀ, ਸਾਡੀ ਰੂਹ, ਆਤਮਾ ਸਾਡੀ, ਉਹਨੂੰ ਵੀ ਇੱਕ ਸਕੂਨ ਮਿਲਦਾ ਹੈ। ਜਦੋਂ ਕਦੇ ਬੰਦਾ ਇਕੱਲਾ ਹੋਵੇ, ਸਾਜ਼ ਵੱਜਦਾ ਹੋਵੇ ਤੇ ਬੰਦੇ ਨੂੰ ਇਕੱਲਾਪਨ ਜਿਹੜਾ ਉਹ ਦੂਰ ਹੋ ਜਾਂਦਾ। ਤੇ ਇਹ ਅਸਲ ਦੇ ਵਿੱਚ ਅੱਜ ਜਦੋਂ ਅਸੀਂ ਸਟੇਜਾਂ ਤੇ ਧੂਮ ਧੜੱਕਾ ਦੇਖਦੇ ਕਲਾਕਾਰਾਂ ਦਾ, ਕਲਾਕਾਰ ਇਹ ਧੂਮ ਧੜੱਕੇ ਵਾਲੇ ਕਲਾਕਾਰ ਜਦੋਂ ਬਹੁਤ ਆਵਾਜ਼ ਜ਼ਿਆਦਾ ਛੱਡ ਕੇ ਗਾਉਂਦੇ ਨੇ, ਇਹਦਾ ਮਤਲਬ ਕਲਾਕਾਰਾਂ ਨੂੰ ਗਾਉਣਾ ਨਹੀਂ ਆਉਂਦਾ। ਕਲੀਅਰ? ਜੇ ਅਸੀਂ ਤਾਂ ਸੁਣਨਾ ਹੈ ਜੋ ਵੱਜਦਾ ਹੈ, ਉਹ ਕਈ ਵਾਰ ਤਾਂ ਦੇਖਿਆ ਵੀ ਉਹਨਾਂ ਦੇ ਮਿਊਜ਼ਿਕ ਦੀ ਆਵਾਜ਼ ਇੰਨੀ ਹੁੰਦੀ ਆ ਕਿ ਗਾਉਣ ਵਾਲੇ ਦਾ ਸੁਣਦਾ ਹੀ ਕੁਝ ਨਹੀਂ। ਉਧਰੋਂ ਢੋਲ ਵਾਲਾ ਢੋਲ ਕੁੱਟਣ ਡਿਆ ਹੁੰਦਾ ਤੇ ਉਧਰੋਂ ਗਾਉਣ ਵਾਲਾ ਜਿਹੜਾ ਉਹਦਾ ਕਿੱਲ ਕਿੱਲ ਕੇ ਚੀਕਾਂ ਮਾਰ ਮਾਰ ਕੇ ਉਹ ਗਾਉਣ ਡਿਆ ਹੁੰਦਾ। ਤੇ ਉਹਦੇ ਤੋਂ ਦੇਖੋ, ਕੋਈ ਕਹਿੰਦਾ ਨਹੀਂ ਹੈ ਪਰ ਮਹਿਸੂਸ ਸਾਰੇ ਕਰਦੇ ਨੇ। ਕੀ ਗਾਉਂਦੇ, ਕੀ ਵਜਾਉਂਦੇ, ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਅੱਜ ਇਹਨਾਂ ਨੇ, ਬਹੁਤੇ ਕਲਾਕਾਰਾਂ ਨੇ, ਸਾਰਿਆਂ ਨੂੰ ਨਹੀਂ ਕਹਿੰਦੇ ਅਸੀਂ, ਬਹੁਤੇ ਕਲਾਕਾਰਾਂ ਨੇ ਅੱਜ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਪੰਜਾਬ ਦੇ ਵਿੱਚ ਨਸ਼ਾ ਪ੍ਰਮੋਟ ਕੀਤਾ ਹੈ, ਪੰਜਾਬ ਦੇ ਵਿੱਚ ਗੈਂਗਵਾਰ ਪ੍ਰਮੋਟ ਕੀਤਾ, ਪੰਜਾਬ ਦੇ ਵਿੱਚ ਅਸਲਾ ਪ੍ਰਮੋਟ ਕੀਤਾ। ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਆਪ ਵੀ ਖੁਦ ਵੀ ਸੰਤਾਪ ਹੰਢਾਉਣਾ ਪਿਆ। ਪਰ ਪੰਜਾਬ ਦੇ ਵਿੱਚ ਅੱਜ ਨੌਜਵਾਨ ਪੀੜ੍ਹੀ ਜੇ ਨਸ਼ਿਆਂ ਨੂੰ ਗਈ ਹੈ, ਮੈਂ ਉਲਾਂਭਾ ਉਹਨਾਂ ਲੋਕਾਂ ਨੂੰ, ਉਹ ਗੀਤਕਾਰਾਂ ਕਲਾਕਾਰਾਂ ਨੂੰ ਦਊਂਗਾ। ਪੰਜਾਬ ਦੇ ਵਿੱਚ ਜੇ ਅੱਜ ਨੌਜਵਾਨ ਹੱਥ ਦੇ ਵਿੱਚ ਰਿਵਾਲਵਰ ਰੱਖਣਾ ਪਸੰਦ ਕਰਦਾ, ਠਿਸ਼ੂ ਠਿਸ਼ੂ ਵਿਆਹ ਸ਼ਾਦੀਆਂ 'ਚ ਕਰਨਾ ਪਸੰਦ ਕਰਦਾ, ਬਹੁਤ ਵਾਰ ਮੌਤਾਂ ਵੀ ਹੋਈਆਂ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈਗਾ। ਤੇ ਜੇ ਅੱਜ ਨੌਜਵਾਨ ਗੈਂਗਾਂ ਦੀਆਂ ਗੈਂਗਾਂ ਬਣਾ ਕੇ ਕਿਤੇ ਨਾ ਇੱਕ ਕਿਤੇ ਇੱਕ ਮਾੜਾ ਜਿਹਾ ਬਸ ਕੋਈ ਕਹਿ ਕੇ ਦੇਖ ਲਵੇ ਕਿਸੇ ਨੌਜਵਾਨ ਨੂੰ, ਭਾਈ ਤੂੰ ਆਹ ਮਾੜਾ ਕੰਮ ਨਾ ਕਰਿਆ ਕਰ ਜਾਂ ਆਹ ਗੱਲ ਤੇਰੇ ਲਈ ਚੰਗੀ ਨਹੀਂ ਹੈਗੀ, ਤਾਂ ਬਸ ਗੈਂਗਾਂ ਦੀਆਂ ਗੈਂਗਾਂ ਇਕੱਠੀਆਂ ਹੋ ਜਾਂਦੀਆਂ। ਇਹਦਾ ਸਿੱਧੇ ਤੌਰ ਤੇ ਉਲਾਂਭਾ ਜਿਹੜਾ ਸਰਕਾਰ ਤੋਂ ਪਹਿਲਾਂ ਗੀਤਕਾਰ ਤੇ ਕਲਾਕਾਰਾਂ ਨੂੰ ਜਾਂਦਾ। ਅਸਲ ਦੇ ਵਿੱਚ ਉਹ ਜਿਹੜੀ ਸਾਡੀ ਰੂਹ ਦੀ ਖੁਰਾਕ ਸੀ, ਸਾਜ਼ ਜਿਹੜੇ ਸੀਗੇ, ਠੀਕ ਹੈ ਮਿਊਜ਼ੀਸ਼ੀਅਨ ਨੂੰ ਸਾਜ਼ ਵਜਾਉਣੇ ਚਾਹੀਦੇ ਪਰ ਕਲਾਕਾਰ ਤੋਂ ਮੱਧਮ ਹੋਣੇ ਚਾਹੀਦੇ, ਕਲਾਕਾਰ ਦੀ ਆਵਾਜ਼ ਸੁਣਨੇ ਲੋਕ ਜਾਂਦੇ ਨੇ। ਪਰ ਇਹ ਵੀ ਸਾਜ਼ ਨੇ ਸਾਡੇ ਉਹ ਇਤਿਹਾਸਕ ਅਸਥਾਨ ਜਿਹੜੇ ਇਤਿਹਾਸਕ ਸਾਜ਼, ਤੇ ਇਹ ਆਪਾਂ ਪੁੱਛਾਂਗੇ। ਮੈਨੂੰ ਇਹ ਲੱਗਦਾ ਅੰਦਾਜ਼ਾ ਪਹਿਰਾਵੇ ਤੋਂ ਬਈ ਇਹ ਸੱਜਣ ਹਰਿਆਣਵੀ ਲੱਗਦਾ ਤੇ ਸਾਜ਼ ਸ਼ਾਇਦ ਇਹ ਗੁਜਰਾਤ ਦੇ ਵਿੱਚ ਜ਼ਿਆਦਾ ਵਜਾਇਆ ਜਾਂਦਾ। भाई साहब, क्या नाम है आपका?
प्रकाश।
प्रकाश जी, आप कहाँ से हैं?
अपना गांव है सिरसा जिला।
जिला सिरसा, हरियाणा से। आप पंजाबी बोलते हैं अच्छी?
हाँ।
ਹਾਂ, ਫਿਰ ਪੰਜਾਬੀ 'ਚ ਗੱਲ ਕਰਾਂਗੇ ਆਪਾਂ, ਹਨਾ? ਅੱਛਾ, ਸਰਸੇ ਤੋਂ ਆ ਤੁਸੀਂ, ਹੈਂ?
हाँ, सिरसा।
ਇਹ ਸਾਜ਼ ਜਿਹੜਾ ਹੈ, ਇਹਨੂੰ ਕੀ ਕਹਿੰਦੇ ਆ?
ਰਾਵਣ ਥਾ।
ਰਾਵਣ ਥਾ। ਇਹਨੂੰ ਸਰੰਗੀ ਨਹੀਂ ਕਹਿੰਦੇ ਹੈ?
सारंगी अलग होती है।
ਸਰੰਗੀ ਅਲੱਗ ਹੋਤੀ।
हाँ, ਰਾਵਣ ਥਾ होता है।
ਰਾਵਣ ਥਾ, ਇਹਨੂੰ ਰਾਵਣ ਥਾ ਕਿਉਂ ਕਹਿੰਦੇ ਆ?
ਆ ਪਾਬੂ ਜੀ ਦੀ ਮਹਾਰਾਜ ਦਾ ਹੁੰਦਾ ਹੈ।
ਅੱਛਾ।
ਪਾਬੂ ਜੀ ਹੁੰਦਾ ਨਹੀਂ, ਪਾਬੂ ਜੀ ਜਿਵੇਂ ਫੋਟੋਆਂ ਵਿੱਚ ਲੱਗਿਆ ਪਾਬੂ ਜੀ।
ਹਾਂ ਹਾਂ ਹਾਂ।
ਇਦਾਂ।
ਅੱਛਾ, ਤੁਸੀਂ ਕਿੰਨੇ ਸਮੇਂ ਤੋਂ ਇਸ ਸਾਜ਼ ਨਾਲ ਜੁੜੇ ਆ?
बचपन से।
ਕਿੰਨੀ ਉਮਰ ਸੀ ਤੁਹਾਡੀ ਉਦੋਂ?
ਮੇਰੀ 25 ਸਾਲ ਦੀ ਉਮਰ।
25 ਸਾਲ ਦੀ ਉਮਰ ਤੋਂ ਲੈ ਅਬ 25 ਸਾਲ ਦੀ ਆ, ਤੇ ਉਦੋਂ ਤੁਸੀਂ ਕਿੰਨੀ ਉਮਰ ਦੇ ਸੀਗੇ?
अब ਹੋਈ ਹੈ।
हाँ, बचपन से।
हैं?
5-6 साल का होता नहीं।
हैं?
5-6 साल का होते बजाते हैं।
अभी।
अच्छा, साथ में आपके साथ कौन है?
हमारा खानदानी काम है। हाँ,
वाइफ है आपका, पत्नी है आपका? ठीक, कितना देर हो गया शादी को?
मेरे को क्या हो गया 4-5 साल।
4-5 साल शादी को हो गया। शादी के पहले से आप इस साज से जुड़े हैं, तो आप हरियाणा से पंजाब में ऐसे घूम घूम के साज बजा के लोगों को मस्ती करते हैं, हैं?
हाँ, और
तो उससे आपका घर चलता है, रोटी का चलता है, गुजारा होता है।
बस गुजारा होता है।
तो ਅੱਜ ਤੁਸੀਂ ਸਾਨੂੰ ਕੀ ਸੁਣਾਓਗੇ?
गाना सुनाए बढ़िया।
ਬੜੀਆ। ਅੱਛਾ, ਜਿਹੜਾ ਗਾਣਾ ਸੁਣਾਉਣਾ ਹੈ ਤੁਸੀਂ ਬੋਲ ਕੇ, ਉਦੋਂ ਪਹਿਲਾਂ ਇੱਕ ਗੀਤ ਦੀ ਟਿਊਨ ਤੁਸੀਂ ਇਹ ਸਾਜ਼ ਨਾਲ ਕੱਢ ਕੇ ਦਿਖਾ ਦਿਓ, ਇਕੱਲੇ ਸਾਜ਼ ਨਾਲ, ਜਿਹੜਾ ਪ੍ਰਕਾਸ਼ ਜੀ, ਜਿਹੜਾ ਲੋਕ ਸੁਣਨ ਵਾਲੇ ਆਪੇ ਸਮਝ ਜਾਣ ਕਿ ਇਸ ਗੀਤ ਦੀ ਟਿਊਨ ਹੈਗੀ ਆ।
हाँ
ਅੱਛਾ, ਇਹ ਪਰਦੇਸੀ ਪਰਦੇਸੀ ਜਾਣਾ ਨਹੀਂ ਮੁਝੇ ਛੋੜ ਕੇ, ਇਹ ਜਿਹਨੂੰ ਤੁਸੀਂ ਛੱਡ ਕੇ ਆਉਣਾ ਸੀ, ਜਿਹਨੇ ਗਾਉਣਾ ਸੀ, ਤੁਹਾਡੇ ਨਾਲ ਹੀ ਆ, ਤੁਹਾਡੀ ਪਤਨੀ ਹੈ ਨਾ।
हाँ हाँ हाँ।
ਪੰਜਾਬੀ ਸੁਣਾਓ ਕੋਈ।
बोला को सुनावा।
ਇਹ ਇਕੱਲਾ ਸਾਜ਼, ਇਕੱਲਾ।
ਹੁਣ ਨਾ ਤੁਸੀਂ ਨਾ ਟਿਊਨ ਦੇਣੀ ਹੈ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ। ਹਾਂ, ਪੰਜਾਬੀ। ਵਾਹ ਜੀ ਵਾਹ, ਵਾਹ ਜੀ, ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ। ਵੈਰੀ ਗੁੱਡ, ਬਹੁਤ ਵਧੀਆ। ਪ੍ਰਕਾਸ਼ ਜੀ, ਇਹ ਹੁਣ ਤੁਸੀਂ ਸਾਨੂੰ ਸਾਜ਼ ਦੇ ਨਾਲ ਨਾਲ ਕੁਝ ਗਾ ਕੇ ਵੀ ਸੁਣਾਓਗੇ ਪੰਜਾਬੀ ਗੀਤ, ਹੈ ਨਾ? ਹਾਂ, ਇਹ ਸਭ ਤੋਂ ਪਹਿਲਾਂ ਤਾਂ ਇਹੀ ਸੁਣਾ ਦਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਓਏ ਮਾਂ ਵੇ ਦੁਨੀਆ, ਮਾਂ ਵੇ ਦੁਨੀਆ ਵਾਲਿਓ, ਓਏ ਮਾਂ ਬਿਨਾ ਕੋਈ ਲਾਡ ਲਡਾਉਂਦਾ, ਰੋਂਦੇ ਨੂੰ ਕੋਈ ਚੁੱਪ ਨਾ ਕਰਾਉਂਦਾ। ਓਏ ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ, ਓਏ ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ। ਓਏ ਰੱਬ ਦੇ ਵੇ ਕਰੇ ਯਾਰ ਜੋਈ, ਬੱਚੇ ਦੀ ਮਾਂ ਮਰੇ ਨਾ ਕੋਈ। ਓਏ ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ, ਓਏ ਬੱਚਿਆਂ ਦਾ ਦੁੱਖ ਮਾਣਾ ਸਹਿੰਦੀ, ਗਿੱਲੇ ਥਾਂ ਤੇ ਆਪ ਪੈਂਦੀ। ਓਏ ਪਾਉਂਦੇ ਸੁੱਕੀਆਂ ਥਾਂ ਵੇ ਦੁਨੀਆ ਵਾਲਿਓ, ਓਏ ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ। ਓਏ ਮਾਂ ਬਿਨਾ ਕੋਈ ਧੁੱਪ ਹਨੇਰਾ, ਸੁੰਨਾ ਦਿਖਦਾ ਏ ਚਾਰ ਚੁਫੇਰਾ। ਓਏ ਕੋਈ ਨਾ ਫੜਦਾ ਬਾਂਹ ਵੇ ਦੁਨੀਆ ਵਾਲਿਓ, ਓਏ ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ। ਓਏ ਮਾਂ ਬਿਨਾ ਕੋਈ ਧੁੱਪ ਹਨੇਰਾ, ਸੁੰਨਾ ਦਿਖਦਾ ਚਾਰ ਚੁਫੇਰਾ। ਓਏ ਕੋਈ ਨਾ ਖਰਚਾ ਮਾਂ ਵੇ ਦੁਨੀਆ ਵਾਲਿਓ, ਓਏ ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ।
ਵਾਹ ਜੀ ਵਾਹ, ਮਾਂ ਵੀ ਠੰਡੜੀ ਛਾਂ ਵੀ ਦੁਨੀਆ ਵਾਲਿਓ। ਹੋਰ ਹਿੰਦੀ ਕਿਹੜਾ ਗੀਤ ਸੁਣਾਓਗੇ ਅੱਜ? ਹਿੰਦੀ ਗੀਤ ਦੇ ਉੱਤੇ ਤੁਹਾਡੀ ਜ਼ਿਆਦਾ ਪਕੜ ਹੋਏਗੀ, ਹੈ ਨਾ?
ਬੋਲਾ ਕੇ ਸੁਣਾਵਾਂ?
ਹਾਂ।
छोटे छोटे गैया, छोटे छोटे ग्वाल, छोटा सा मेरो ये मदन गोपाल। कहाँ रहती गैया ये कहाँ रहता ग्वाल, मथुरा गयो ये मेरो मदन गोपाल। कहाँ रहती गैया ये कहाँ रहता ग्वाल, छोटा सा मेरो मदन गोपाल। घास खावे गैया, दूध पिए ग्वाल, मक्खन खावे मेरो मदन गोपाल। कहाँ रहती गैया ये कहाँ रहता ग्वाल, मथुरा गयो ये मेरो मदन गोपाल।
घास खावे गैया, दूध पिए गवाल, घास खावे गैया, दूध पिए गवाल, मक्खन खावे मेरो मदन गोपाल। कहाँ रे थी गैया ये करता गवाल, मथुरा गयो या मेरो मदन गोपाल।
मथुरा गयो रे मेरा मदन गोपाल। हरियाणवी भाषा में आप गीत सुनाएंगे, हरियाणवी भाषा में प्यारा सा।
ओ जप ले मालिक दा नाम, तोते नै उड़ जाणा, बंदा कद ना करदा प्यार, तोते नै उड़ जाणा। ओ तोता तेरा बड़ा नी नोखा, एक दिन तैनू देवेगा धोखा। ओ बहुत गया संसार, तोते नै उड़ जाणा, बंदा कद ना करदा ये प्यार, तोते नै उड़ जाणा। ओ कबीरदास ने ये भजन बनाया, तोते बीच ज्ञान लगाया। ओ बहुत गया संसार, तोते नै उड़ जाणा, बंदा कद ना करदा ये प्यार, तोते नै उड़ जाणा। ओ इस तोते दा पिंजरा पुराणे, पता नहीं भाई किधर जाणे। ओ लंबी मारी उडार, तोते नै उड़ जाणा, बंदा भजन करो ये संसार, तोते नै उड़ जाणा। ओ राम राम की या जहाज बना लो, इस तोते ने पीछे बिठा लो। ओ राम राम की या जहाज बना लो, इस तोते नू पीछे बिठा लो। ओ लंबी खेंचो डोर, तोते नै उड़ जाणा, बंदा लंबी मारो उडार, तोते नै उड़ जाणा।
ਹਰਿਆਣਵੀ ਭਾਸ਼ਾ ਚ ਸੀਗਾ। ਹਰਿਆਣਵੀ ਭਾਸ਼ਾ ਤਾਂ ਪੰਜਾਬੀ ਵਰਗੀ ਆ, ਹੈਂ?
ਹਾਂ।
ਹੈਂ? ਅੱਛਾ, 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 ਅੱਛਾ। ਹੋਰ ਕੀ ਸੁਣਾਉਣਾ ਹੁਣ? ਆਖਰ ਤੇ ਕੀ ਸੁਣਾਉਣਾ ਆਖਰ ਤੇ? ਪੰਜਾਬੀ ਸੁਣਾਓਗੇ? ਪੰਜਾਬੀ, ਹੈਂ? ਸੁਣਾਓ। ਮਾਂ ਦਾ ਗੀਤ ਹੈ ਕਿ ਮਾਂ ਦਾ?
ਹਾਂ।
ਮਾਂ ਦਾ ਸੁਣਾਤਾ ਤੁਸੀਂ ਗੀਤ, ਹੈ ਨਾ? ਹੋਰ ਕਿਹੜਾ ਸੁਣਾਉਣਾ ਹੁਣ?
ਓ ਮੇਰੀ ਰੰਗਲੀ ਚਰਖੀ ਵਿੱਚ ਤੰਦ ਤੇ ਵਿਹੜੇ, ਮੈਂ ਕੋਠੇ ਚੜ੍ਹ ਕੇ ਤੇਰੇ ਰਾਹ ਵੱਲ ਵੇਖਾਂ। ਓ ਤੇਰੀ ਯਾਦ ਸਤਾਵੇ, ਮੈਨੂੰ ਸ਼ਾਮ ਸਵੇਰੇ, ਇੱਕ ਮਾਰੇ ਰਾਂਝਿਆ, ਇੱਕ ਰੰਗਪੁਰ ਖੇੜੇ। ਓ ਮੇਰੀ ਰੰਗਲੀ ਚਰਖੀ ਵਿੱਚ ਜੜੀਆਂ ਮੇਖਾਂ, ਮੈਂ ਕੋਠੇ ਚੜ੍ਹ ਕੇ ਤੇਰੇ ਰਾਹ ਵੱਲ ਵੇਖਾਂ। ਓ ਤੇਰੀ ਯਾਦ ਸਤਾਵੇ ਮੈਨੂੰ ਸ਼ਾਮ ਸਵੇਰੇ, ਮੇਰੀ ਯਾਦ ਸਤਾਵੇ ਤੈਨੂੰ ਸ਼ਾਮ ਸਵੇਰੇ। ਮੈਂ ਮਾਰੇ ਰਾਂਝਿਆ, ਇੱਕ ਰੰਗਪੁਰ ਗੇੜੇ। ਓ ਮੇਰੀ ਰੰਗਲੀ ਚਰਖੀ ਵਿੱਚ ਜੜੀਆਂ ਮੇਖਾਂ, ਮੈਂ ਕੋਠੇ ਚੜ੍ਹ ਕੇ ਤੇਰੇ ਰਾਹ ਵੱਲ ਵੇਖਾਂ। ਤੇਰੀ ਯਾਦ ਸਤਾਵੇ ਮੈਨੂੰ ਸ਼ਾਮ ਸਵੇਰੇ, ਇੱਕ ਮਾਰੇ ਰਾਂਝਿਆ, ਇੱਕ ਰੰਗਪੁਰ ਖੇੜੇ।
ਪ੍ਰਕਾਸ਼ ਜੀ, ਬਹੁਤ ਵਧੀਆ ਤੁਸੀਂ ਸੁਣਾਇਆ। ਅਸਲ ਦੇ ਵਿੱਚ ਇਹ ਸਾਜ਼ ਸਾਡੀ ਰੂਹ ਦੀ ਖੁਰਾਕ ਨੇ, ਇੱਧਰ ਕਰੋ। ਸਾਡੀ ਰੂਹ ਦੀ ਖੁਰਾਕ ਨੇ ਤੇ ਇਹ ਸਾਜ਼ ਜਦੋਂ ਵੱਜਦੇ ਨੇ ਤੇ ਸਰੀਰ ਦੀਆਂ ਸਾਰੀਆਂ ਤਰੰਗਾਂ ਜਿਹੜੀਆਂ ਉਹ ਉੱਠਦੀਆਂ ਫੁੱਟਦੀਆਂ ਨੇ। ਪਰ ਸਾਜ਼ ਸਾਜ਼ ਤੇ ਵੀ ਡਿਪੈਂਡ ਹੈਗਾ ਤੇ ਸਾਜ਼ ਦੀ ਟਿਊਨ, ਆਵਾਜ਼ ਉਹ ਸਾਨੂੰ ਕਿੰਨੀ ਕੁ ਚਾਹੀਦੀ ਹੈ। ਅਸਲ 'ਚ ਇਹ ਸਾਡਾ ਸੱਭਿਆਚਾਰ ਹੈ, ਇਹ ਸਾਡਾ ਕਲਚਰ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਸਾਡੇ ਬਜ਼ੁਰਗਾਂ ਨੇ ਸਾਂਭ ਕੇ ਰੱਖਿਆ ਸੀ ਤੇ ਅੱਜ ਵੀ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਨਾਲ ਨਾਲ ਹੋਰ ਸਟੇਟਾਂ ਦੇ ਵਿੱਚ, ਜਿਵੇਂ ਪ੍ਰਕਾਸ਼ ਜੀ ਹਰਿਆਣੇ ਤੋਂ ਨੇ, ਇਹਨਾਂ ਨੇ ਵੀ ਉਹ ਸਾਜ਼ ਤੇ ਉਹ ਆਵਾਜ਼ ਤੇ ਉਹ ਜਿਹੜਾ ਇਹਨਾਂ ਦਾ ਗਾਉਣ ਦਾ ਅੰਦਾਜ਼ ਉਹ ਅੱਜ ਵੀ ਸਾਂਭ ਕੇ ਰੱਖਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਤੁਹਾਨੂੰ ਹੋਰ ਵੀ ਕੁਝ ਦਿਖਾਉਂਦੇ ਰਵਾਂਗੇ। ਤੁਹਾਡਾ ਧੰਨਵਾਦ।